ਦੋਸਤੋ, ਮੈਂ ਗੀਤਕਾਰ ਪਿੰਦਰ ਸਹੌਲੀ ਵਾਲਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਨਸਾਨੀਅਤ ਦੇ ਨਾਮ ਉੱਤੇ ਕਲੰਕ ਇੱਕ ਬੰਦੇ ਵੱਲੋਂ ਮੇਰੇ ਘਰੇ ਰੱਖੇ ਕਬੂਤਰਾਂ ਦੇ ਨਾਲ ਬਦਫੈਲੀ ਕਰੀ ਉਸ ਬੰਦੇ ਨੇ, ਜਿਹਦੇ ਕਰਕੇ ਛੇ ਕਬੂਤਰ ਮਾਰਤੇ ਉਸ ਬੰਦੇ ਨੇ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਾਰੇ ਕਬੂਤਰਾਂ ਦਾ ਜੋ ਪ੍ਰਾਈਵੇਟ ਪਾਰਟ ਆ, ਉਹ ਪਾਟਿਆ ਹੋਇਆ ਸੀ, ਉੱਥੋਂ ਦੀ ਉਹਨਾਂ ਦੀਆਂ ਅੰਤੜੀਆਂ ਬਾਹਰ ਆਈਆਂ ਹੋਈਆਂ ਸੀ। ਸੋ ਉਸ ਬੰਦੇ ਉੱਤੇ FIR ਵੀ ਦਰਜ ਹੋ ਗਈ ਆ ਤੇ ਕਬੂਤਰਾਂ ਦਾ ਮੈਡੀਕਲ ਵੀ ਹੋ ਗਿਆ, ਮੈਡੀਕਲ ਦੀ ਰਿਪੋਰਟ ਆ ਜੋ ਆ ਜਾਵੇਗੀ। ਪਰ ਦੂਸਰੇ ਪਾਸੇ ਹਜੇ ਤੱਕ ਉਹ ਬੰਦਾ ਪੁਲਿਸ ਨੇ ਅਰੈਸਟ ਨਹੀਂ ਕਰਿਆ। ਕਾਰਨ ਕੀ ਹੈ, ਮੈਨੂੰ ਨਹੀਂ ਪਤਾ ਕਾਹਤੋਂ ਨਹੀਂ ਹੋ ਰਿਹਾ, ਜਾਂ ਭੱਜਿਆ ਹੋਇਆ ਕਹਿ ਰਹੇ ਨੇ ਪੁਲਿਸ, ਪਰ ਪਤਾ ਹੀ ਆ ਫਿਰਦਾ ਤਾਂ ਇੱਥੇ ਕਿਤੇ ਹੀ ਆ, ਐਡਾ ਕਿੱਡਾ ਕੁ ਲਦੇਨ ਆ ਜਿਹੜਾ ਓਬਾਮਾ ਦੇ ਜੰਗਲਾਂ ਦੇ ਵਿੱਚ ਜਾ ਕੇ ਲੁਕ ਗਿਆ ਵੀ ਉਹ ਫੜ ਹੀ ਨਹੀਂ ਹੋ ਰਿਹਾ। ਜਾਂ ਤਾਂ ਫਿਰ ਇਹ ਕਾਰਨ ਆ ਵੀ ਪੁਲਿਸ ਨੂੰ ਕੋਈ ਮਤਲਬ ਹੀ ਨਹੀਂ, ਚੱਲ ਯਾਰ ਕਬੂਤਰ ਹੀ ਮਰੇ ਨੇ। ਜਦੋਂ ਕੋਈ ਬੰਦਾ ਮਾਰੂ, ਕਿਸੇ ਦੇ ਜਵਾਕ ਦੇ ਨਾਲ ਇਹੋ ਜਿਹੀ ਕਰਤੂਤ ਕਰੂਗਾ, ਉਸ ਚੀਜ਼ ਦੀ ਉਡੀਕ ਕਰ ਰਹੀ ਆ ਪੁਲਿਸ। ਜੇ ਫੜਨਾ ਹੋਵੇ ਤਾਂ ਕੀ ਨਹੀਂ ਹੋ ਸਕਦਾ, ਇਸ ਗੱਲ ਦਾ ਸਭ ਨੂੰ ਪਤਾ। 16 ਤਰੀਕ ਦੀ ਰਿਪੋਰਟ ਲਿਖਾਈ ਹੋਈ ਹੈ, ਅੱਜ ਤਰੀਕ ਦੇਖ ਲਓ, 23 ਤਰੀਕ ਹੋ ਚੁੱਕੀ ਆ, ਪਰ ਹਜੇ ਤੱਕ ਕੋਈ ਮਤਲਬ ਉਹ ਨਹੀਂ ਹੈਗਾ। ਆਰਾਮ ਨਾਲ ਉਹ ਬੰਦਾ ਤੁਰਿਆ ਫਿਰਦਾ ਵਾ। ਠੀਕ ਆ, ਮਾੜਾ ਮੋਟਾ ਜਾਣੀ ਕਿ ਉਰੇ ਪਰੇ ਹੋ ਜਾਂਦਾ ਹੋਣਾ ਵਾ, ਪਰ ਫੜਨ ਨੂੰ ਤਾਂ ਫੜ ਸਕਦੇ ਨੇ, ਪਰ ਸੀਰੀਅਸ ਨਹੀਂ ਲਿਆ ਜਾ ਰਿਹਾ ਇਸ ਚੀਜ਼ ਨੂੰ। ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਇਹੀ ਆ ਵੀਰੇ, ਮੈਂ ਤੁਹਾਡੇ ਕੋਲੋਂ ਆਪਦੀ ਖਾਤਰ ਕੋਈ ਮਦਦ ਨਹੀਂ ਮੰਗ ਰਿਹਾ। ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਖਾਤਰ ਤਾਂ ਕਹਿ ਰਿਹਾ, ਤਾਂ ਜੋ ਇਹ ਵੀਡੀਓ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚੇ ਤੇ ਪੁਲਿਸ ਨੂੰ ਥੋੜ੍ਹਾ ਜਿਹਾ ਹੋਵੇ ਵੀ ਹਾਂ ਯਾਰ, ਇਹ ਗੱਲ ਵੱਧ ਚੁੱਕੀ ਆ, ਇਹਨੂੰ ਹੁਣ ਆਪਾਂ ਫੜੀਏ। ਮੈਂ ਇੱਕ ਬੇਜ਼ੁਬਾਨਾਂ ਦੀ ਖਾਤਰ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਤੁਹਾਡੇ ਮੂਹਰੇ ਹੱਥ ਜੋੜ ਰਿਹਾ। ਵੀਰੇ ਯਾਰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਦਿਓ। ਤੇ ਹੋਰ ਵੀ ਆ ਜਿਹੜੇ ਪ੍ਰੈਸਾਂ ਵਾਲੇ ਫਿਰਦੇ ਨੇ, ਮਤਲਬ ਲੋਕਾਂ ਦੀਆਂ ਮਾੜਾ ਮੋਟਾ ਕਿਸੇ ਦੀ ਲੜਾਈ ਹੋ ਜੇ ਜਾਂ ਹੋਰ ਹੋ ਜੇ, ਤਾਂ ਫਟਾਫਟ ਆਪਦੇ ਕੈਮਰੇ ਚੱਕ ਕੇ ਮਾਈਕ ਲੈ ਕੇ ਪਹੁੰਚ ਜਾਂਦੇ ਨੇ। ਔਰ ਮੈਂ ਇਸ ਵਿਸ਼ੇ ਦੇ ਉੱਤੇ ਤਿੰਨ ਚਾਰ ਬੰਦਿਆਂ ਨਾਲ ਕਨੈਕਟ ਵੀ ਕਰਿਆ ਬਈ ਯਾਰ ਆਓ ਆਪਾਂ ਮਾੜਾ ਮੋਟਾ ਰੌਲਾ ਪਾਈਏ, ਤਾਂ ਜੋ ਪੁਲਿਸ ਨੂੰ ਵੀ ਹੋਵੇ ਵੀ ਹਾਂ ਇਹਦੇ ਨਾਲ ਬੰਦੇ ਤੁਰੇ ਨੇ। ਯਾਰ ਕੋਈ ਵੀ ਨਹੀਂ ਆਇਆ, ਮੈਂ ਸੱਚ ਕਹਿਣਾ। ਸਿਰਫ ਇੱਕ ਦੋ ਪੱਤਰਕਾਰ ਨੇ, ਉਹ ਵੀ ਮੇਰੇ ਪਿਆਰ ਵਾਲੇ ਨੇ, ਸੁਧਾਰ ਤੋਂ ਆ ਵੀਰ, ਜਿਹਨੇ ਇਸ ਗੱਲ ਦੀ ਖਾਤਰ ਮੁੱਦਾ ਚੱਕਿਆ, ਜਾਂ ਮੁੱਲਾਂਪੁਰ ਤੋਂ ਦੋ ਫੋਨ ਆਏ ਸੀ, ਇੱਕ ਵਿਨੋਦ ਕਾਲੀਆ ਜੀ ਆ ਪੱਤਰਕਾਰ, ਉਹਨਾਂ ਦਾ ਆਇਆ ਸੀ, ਜਾਂ ਹੋਰ ਇੱਕ ਦੋ ਦੇ ਆਏ ਨੇ, ਉਹ ਜੋ ਮਤਲਬ ਅਖਬਾਰਾਂ ਦੇ ਵਿੱਚ ਖਬਰਾਂ ਲਾਉਂਦੇ ਨੇ, ਉਹਨਾਂ ਦੇ ਫੋਨ ਆਏ ਨੇ। ਪਰ ਆ ਜਿਹੜਾ ਡਿਜੀਟਲ ਮੀਡੀਆ, ਸੋਸ਼ਲ ਮੀਡੀਆ ਚੱਲ ਰਿਹਾ ਵਾ, ਇਹਦੇ ਉੱਤੋਂ ਕਿਸੇ ਨੇ ਵੀ ਹਜੇ ਤੱਕ ਕੱਖ ਨਹੀਂ ਕੀਤਾ। ਸੋ ਦੁੱਖ ਲੱਗਦਾ ਯਾਰ, ਜੇ ਇੱਕ ਬੇਜ਼ਬਾਨਾਂ ਦੇ ਨਾਲ ਐਡਾ ਜ਼ੁਲਮ ਹੋ ਗਿਆ। ਊਂ ਤਾਂ ਜੇ ਕਿਸੇ ਨੇ ਮਤਲਬ ਕਿਸੇ ਦੀ ਕੁੜੀ ਭੱਜ ਗਈ ਤਾਂ ਤੁਸੀਂ ਫੀਲਿੰਗਾਂ ਲੈ ਰਹੇ ਹੁੰਦੇ ਹੋ ਮਾਈਕ ਮੂਹਰੇ ਕਰਕੇ, ਹਾਂ ਜੀ ਕਦੋਂ ਦੇਖੀ ਸੀ, ਕਿੱਥੇ ਫੜੀ ਸੀ, ਕੀ ਗੱਲ ਹੋ ਗਈ, ਤੇ ਮਤਲਬ ਉਹਨਾਂ ਦਾ ਤੁਸੀਂ ਜਲੂਸ ਕੱਢ ਦਿੰਦੇ ਹੋ। ਪਰ ਜਿਸ ਬੰਦੇ ਦਾ, ਇਸ ਕੁੱਤੇ ਬੰਦੇ ਦਾ ਕੱਢਣਾ ਚਾਹੀਦਾ, ਉਹਦੀ ਖਾਤਰ ਤੁਸੀਂ ਬੋਲ ਹੀ ਕੁਝ ਨਹੀਂ ਰਹੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਨੂੰ ਕਿਸੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਤੱਕ ਹੁਣ ਕੋਈ ਆਸ ਨਹੀਂ ਹੈਗੀ। ਮੇਰੀ ਪਿਆਰ ਵਾਲੇ ਸੱਜਣਾਂ ਨੂੰ ਬੇਨਤੀ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਆ ਕਿ ਯਾਰ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਇਸ ਗੱਲ ਦੀਆਂ ਦੁਨੀਆ ਦੇ ਕੋਨੇ-ਕੋਨੇ ਵਿੱਚ ਗੱਲਾਂ ਹੋ ਜਾਣ ਬਈ ਸਹੌਲੀ ਪਿੰਡ ਦੇ ਅਮਰਜੀਤ ਪੁੱਤਰ ਦਰਸ਼ਨ ਸਿੰਘ ਨੇ ਜੋ ਕਰਤੂਤ ਕਰੀ ਆ, ਪੁਲਿਸ ਉਸ ਨੂੰ ਅਰੈਸਟ ਕਰੇ। ਤੇ ਦੂਸਰੇ ਪਾਸੇ ਇੱਕ ਨਿਰਦੋਸ਼ ਬੰਦਾ ਗੋਪੀ ਆ, ਉਹਦਾ ਊਈਂ ਨਾਲ ਨਾਂ ਪਰਚੇ ਦੇ ਵਿੱਚ ਪਾਤਾ। ਉਹ ਮੈਂ ਸਾਫ਼ ਕਹਿ ਰਿਹਾ ਵੀ ਉਸ ਬੰਦੇ ਦਾ ਕੋਈ ਕਸੂਰ ਨਹੀਂ, ਉਹਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰੀ ਹੈਗੀ ਜਿਹਦੇ ਕਰਕੇ ਪੁਲਿਸ ਨੇ ਉਹਦਾ ਨਾਂ ਪਾਇਆ ਵਾ। ਉਹਦਾ ਨਾਂ ਮੈਂ ਕਢਾਊਂਗਾ, ਪਰ ਜਿਸ ਬੰਦੇ ਨੇ ਕਰਤੂਤ ਕਰੀ ਆ, ਉਸ ਬੰਦੇ ਨੂੰ ਜੇਲ੍ਹ ਦੇ ਸਲਾਖਾਂ ਤੱਕ ਪਹੁੰਚਾਉਣ ਤੱਕ ਮੈਂ ਟਿਕ ਕੇ ਨਹੀਂ ਬੈਠੂੰਗਾ। ਜੋ ਕਾਨੂੰਨ ਅਨੁਸਾਰ ਬਣਦੀ ਸਜ਼ਾ ਵਾ, ਉਹਨੂੰ ਦਵਾ ਕੇ ਹੀ ਟਿਕੂੰਗਾ। ਇਹ ਨਹੀਂ ਹੈਗਾ ਕਿ ਜਿਵੇਂ ਉਹਦਾ ਮਤਲਬ ਘਰ ਦੇ ਕਰਿਆ ਕਹਿੰਦੇ 5-4 ਦਿਨ, 10-20 ਦਿਨ ਉਰੇ ਪਰੇ ਹੋ ਜਾ, ਗੱਲ ਠੰਡੀ ਪੈ ਜੂ। ਇਹ ਗੱਲ ਮੈਂ ਉਹਦੇ ਘਰਦਿਆਂ ਨੂੰ ਵੀ ਇਹ ਸੁਨੇਹਾ ਦਿੰਦਾ, ਗੱਲ ਠੰਡੀ ਨਹੀਂ ਪੈਣੀ, ਕਿਤੇ ਭੁਲੇਖੇ ਵਿੱਚ ਹੋਵੋ। ਜੇ ਹੁਣ ਪੁਲਿਸ ਨਹੀਂ ਕੁਝ ਕਰਦੀ ਤਾਂ ਚਾਹੇ ਮੈਨੂੰ ਪੁਲਿਸ ਦਾ ਥਾਣਾ ਨਾ ਘੇਰਨਾ ਪਵੇ, ਮੈਂ ਇਕੱਲਾ ਹੀ ਬਹੁਤ ਹਾਂ, ਮੈਂ ਇਕੱਲਾ ਹੀ ਬਹੁਤ ਹਾਂ। ਤੇ ਪਰ ਪਿਆਰ ਵਾਲਿਆਂ ਤੋਂ ਸਾਥ ਮੰਗ ਰਿਹਾ ਵਾਂ, ਜੇ ਦਵੋਗੇ ਤਾਂ ਠੀਕ ਆ, ਨਹੀਂ ਤਾਂ ਫਿਰ ਬਥੇਰਾ ਇਕੱਲਾ ਹੀ ਉਸ ਬੰਦੇ ਨੂੰ ਸਜ਼ਾ ਦਵਾ ਕੇ ਹੀ ਚੈਨ ਦੇ ਨਾਲ ਬੈਠੂੰਗਾ। ਸੋ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।